Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਇੱਕ 22 ਸਾਲਾ ਨੌਜਵਾਨ 6 ਦਿਨ ਪਹਿਲਾਂ ਲਾਪਤਾ ਹੋ ਗਿਆ ਸੀ। ਹੁਣ ਉਹ ਜ਼ਖਮੀ ਹਾਲਤ ਵਿੱਚ ਆਪਣੇ ਘਰ ਪੁੱਜਾ ਹੈ, ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਪਰਿਵਾਰ ਵੱਲੋਂ ਲਿਖਾਈ ਗਈ ਸੀ।
ਮਾਤਾ ਜੀ, ਬੇਟਾ ਤੁਹਾਡਾ ਸਹੀ ਸਲਾਮਤ ਘਰ ਪਰਤਾਇਆ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਸ ਇਹੀ ਆ ਕਿ ਸਾਨੂੰ ਬੱਚਾ ਸਾਡਾ ਮਿਲ ਗਿਆ। ਰੱਬ ਦਾ ਧੰਨਵਾਦ ਕਰਦੇ ਕਿ ਸਾਨੂੰ ਸਾਡਾ ਬੱਚਾ ਮਿਲ ਗਿਆ।
ਕੀ ਉਦੋਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਭਣ ਦੀ?
ਬਹੁਤ ਜ਼ਿਆਦਾ ਜੀ, ਹਾਂਜੀ।
ਜੀ।
ਕਿੱਥੇ ਕਿੱਥੇ ਜਿੱਥੇ ਨਹੀਂ ਫੋਲ ਛੱਡੀਆਂ, ਨਹਿਰਾਂ ਫੋਲ ਛੱਡੀਆਂ, ਦਰਿਆ ਫੋਲ ਛੱਡਿਆ ਵੀ ਕਿਤੇ ਕਿਸੇ ਨੇ ਮਾਰ ਕੇ ਨਾ ਸੁੱਟ ਦਿੱਤਾ ਹੋਵੇ। ਫਿਰ ਰਾਤ ਸਾਨੂੰ ਪਤਾ ਲੱਗਾ ਕਿ ਕਿਸੇ ਸਰਪੰਚ ਦੇ ਘਰ ਵਾ। ਉੱਥੋਂ ਸਰਪੰਚ ਦੇ ਫੋਨ ਤੋਂ ਫੋਨ ਲਾਇਆ ਇਹਨੇ, ਮੰਮੀ ਮੈਨੂੰ ਲੈ ਜਾਓ ਆਣ ਕੇ, ਮੇਰੇ ਨਾਲ ਬਹੁਤ ਬੁਰਾ ਹੋਇਆ। ਫਿਰ ਅਸੀਂ ਗਏ ਲੈਣ।
ਕਿੰਨੇ ਵਜੇ ਘਰ ਲੈ ਗਏ?
ਅਸੀਂ 10:30 ਇੱਥੋਂ ਚਲ ਗਏ ਲੈਣ, ਇਹਨੂੰ 1 ਵਜੇ ਘਰ ਲੈ ਕੇ ਆਏ।
ਜੀ।
ਹਾਂਜੀ।
ਤੇ ਕੀ ਕੰਡੀਸ਼ਨ ਹੈ ਬੇਟੇ ਦੀ ਹੁਣ ਘਰੇ ਆਇਆ ਕੁਛ?
ਕੰਡੀਸ਼ਨ ਸੱਟਾਂ ਸੁੱਟਾਂ ਲੱਗੀਆਂ ਵਾ।
ਜੀ।
ਡਏ ਇਲਾਜ ਕਰਵਾਉਣ।
ਤੇ ਪੁਲਿਸ ਪ੍ਰਸ਼ਾਸਨ ਕੀ ਕੀ ਮੰਗ ਕਰਦੇ ਹੋ ਕਾਰਵਾਈ ਨੂੰ ਲੈ ਕੇ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਆ ਫੜੇ ਜਾਣ, ਜਿਨ੍ਹਾਂ ਨੇ ਵੀ ਬੇਟੇ ਨੂੰ ਫੜਿਆ।
ਘਟਨਾ ਵਾਪਰੀ ਤੇਰੇ ਨਾਲ?
ਮੈਂ ਜਾਂਦਾ ਪਿਆ ਸੀਗਾ ਸਾਈ 'ਤੇ। ਅਤੇ ਪੰਨੂ ਪੈਲਸ ਤੋਂ ਥੋੜ੍ਹਾ ਕੁ ਅਗਾੜੀ ਜਾ ਕੇ ਅਤੇ ਮੇਰੇ ਸਾਹਮਣੇ ਕਿਸੇ ਨੇ ਗੱਡੀ ਲਿਆ ਕੇ ਖਿਲਾਰ ਦਿੱਤੀ। ਅਤੇ ਫਿਰ ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੂੰਹ 'ਤੇ ਕਵਰ ਪਾ ਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਲੈ ਗਏ ਮੁੜ ਕੇ।
ਅੱਛਾ ਜੀ। ਤੇ ਹੁਣ ਤੂੰ ਕਿਵੇਂ ਘਰ ਪਰਤਿਆ?
ਮੈਂ ਨਹਿਰ ਦੇ ਵਿੱਚ ਪਿਆ ਸੀ ਉੱਥੇ ਢਪਈ ਵਾਲੀ। ਉੱਥੋਂ ਫਿਰ ਮੈਨੂੰ ਜਦੋਂ ਜਾਗ ਆਈ ਤਾਂ ਫਿਰ ਮੈਂ ਉੱਥੇ ਕਿਸੇ ਦੇ ਘਰ ਸਾਈ ਲਾਈ, ਫਿਰ ਮੈਂ ਉਹਨਾਂ ਦੇ ਘਰ ਗਿਆ, ਫਿਰ ਉਹਨਾਂ ਨੇ ਮੈਂ ਉਹਨਾਂ ਦੇ ਨੰਬਰ ਤੋਂ ਫੋਨ ਲਾਇਆ ਘਰਦਿਆਂ ਨੂੰ।
ਕਿੱਦਣ ਦੀ ਗੱਲ ਹੈ?
ਕੱਲ੍ਹ ਰਾਤ।
ਕੱਲ੍ਹ ਰਾਤ ਨਹਿਰ 'ਚ?
ਹਾਂਜੀ।
ਢਪਈ ਵਾਲੀ ਨਹਿਰ 'ਚ?
ਹਾਂਜੀ।
ਤੇ ਅੱਜ ਘਰ ਕਿਵੇਂ ਪਹੁੰਚਿਆ? ਕਿ ਕੋਈ ਛੱਡ ਕੇ ਗਿਆ, ਆਪ ਆਇਆ?
ਮੇਰੀ ਮੰਮੀ ਹੋਣੀ ਲੈ ਕੇ ਆਏ ਉੱਥੋਂ।
ਅੱਛਾ, ਤੇ ਘਰ ਕਿੱਦਾਂ ਪਤਾ ਲੱਗਾ ਤੇਰਾ?
ਮੈਂ ਫੋਨ ਲਾਇਆ ਸੀ, ਮੈਨੂੰ ਨੰਬਰ ਯਾਦ ਸੀਗਾ।
ਤੇ ਜਿੱਥੇ ਤੈਨੂੰ ਰੱਖਿਆ ਉੱਥੇ ਤਾਂ ਕੋਈ ਪਤਾ ਨਹੀਂ ਕਿੱਥੇ ਰੱਖਿਆ ਉਹਨੇ ਤੈਨੂੰ?
ਨਹੀਂ, ਮੈਨੂੰ ਕੁਝ ਪਤਾ ਨਹੀਂ, ਜੇ ਪਤਾ ਹੁੰਦਾ ਤਾਂ ਫਿਰ ਦੱਸ ਦਿੰਦਾ।
ਮਾਰ ਕਟਾਈ ਕੀਤੀ ਕਿਸੇ ਨੇ ਤੈਨੂੰ?
ਹਾਂਜੀ, ਬਹੁਤ ਕੁੱਟਿਆ।
ਤੇ ਕੋਈ ਪਛਾਣ ਹੈ ਜੇ ਉਸ ਬੰਦੇ ਦੀ ਜਿਹਨੇ ਕੁੱਟਿਆ ਤੈਨੂੰ?
ਨਹੀਂ, ਪਛਾਣ ਨਹੀਂ ਹੈਗੀ।
ਕਿੰਨੇ ਜਾਣੇ ਸੀਗੇ ਲੋਕ ਉਹ?
ਪੰਜ ਛੇ ਜਾਣੇ ਹੈਗੇ ਸੀ।
ਕੀ ਕਹਿੰਦੇ ਕੀ ਸੀ ਤੈਨੂੰ?
ਕੁੰਦੇ ਨਹੀਂ ਸੀ ਕੁਝ, ਬਸ ਕਹਿੰਦੇ ਸੀ ਤੈਨੂੰ ਮਾਰਨਾ ਬਸ।
ਅੱਛਾ। ਬੱਚਾ ਕੁਝ ਦਿਨ ਪਹਿਲੇ ਗਾਇਬ ਹੋਇਆ ਸੀਗਾ ਘਰੋਂ।
ਹਾਂਜੀ।
ਘਰ ਪਹੁੰਚਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਾਕੀ ਪ੍ਰਸ਼ਾਸਨ ਦੀ ਉਹ ਇੰਨਾ ਹੈਲਪ ਕੀਤੀ ਚੋਰਾ ਮੇਰੇ ਲਈ, ਨਹੀਂ ਤੇ ਮੇਰੇ ਕੋਲ ਨਹੀਂ ਲੱਭਣਾ ਬੱਚਾ।
ਬਾਕੀ ਉੱਥੇ ਸਰਪੰਚ ਦੀ ਬਹੁਤ ਮਿਹਰਬਾਨੀ ਜਿਹਨੇ ਵਿਚਾਰੇ ਨੇ ਇਹਨੂੰ ਘਰ ਰੱਖਿਆ, ਫੋਨ ਕਰਾਇਆ ਆਪਣੇ ਤੋਂ।
ਕਿਹੜੇ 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 ਸਰਪੰਚ ਨੇ, ਕਿੱਥੋਂ ਦਾ ਹੈ?
ਢਪਈ ਵਾਲੇ ਨੇ।
ਠੀਕ ਹੈ।
ਹਾਂਜੀ, ਉਹਨੇ ਫੋਨ ਆਪਣੇ ਤੋਂ ਫੋਨ ਲਵਾਇਆ, ਰੋਟੀ ਖਵਾਈ, ਚਾਹ ਪਿਆਈ, ਲੀੜਾ ਕੱਪੜਾ ਦਿੱਤਾ ਇਹਨੂੰ ਵਿਚਾਰੇ ਨੂੰ। ਚੱਪਲਾਂ ਪਵਾ ਕੇ ਫਿਰ ਉਹਨੇ ਫੋਨ ਤੇ ਸਾਨੂੰ ਘਰ ਆ ਸੱਦਿਆ।
ਕੀ ਕੋਈ ਸ਼ੰਕਾ ਹੈ ਕਿਸੇ ਤੇ ਜਿਹਨਾਂ ਵੱਲੋਂ ਕਿਡਨੈਪ ਕੀਤਾ ਗਿਆ?
ਨਹੀਂ ਭਾਜੀ, ਹੁਣ ਇਹਨੂੰ ਵੀ ਨਹੀਂ ਪਤਾ। ਸਾਨੂੰ ਅਸੀਂ ਤਾਂ ਕਦੀ ਕਿਸੇ ਨਾਲ ਲੜੇ ਨਹੀਂ। ਸਾਨੂੰ ਇੰਨਾ ਬੜਾ ਸਾਡਾ ਮੁੰਡਾ ਘਰ ਆ ਗਿਆ।